ਨਾਮ ਮੇਰਾ ਨਾਮ ਗੁਰਵਿੰਦਰ ਸਿੰਘ ਜੀ ਕੀ ਮਾਮਲਾ ਕੀ ਸੀ ਲੱਗਦਾ ਉਹ ਸਕੂਲ ਚ ਕੀ ਹੋਇਆ ਸੀ ਇਹ ਸੀਗਾ ਜੀ ਆਪਣੇ ਮੇਰੇ ਆਪਣੀ ਸਾਡੀ ਆਪ ਦੀ ਗੁੜੀ ਹੈਗੀ ਹੈ ਜੀ ਕਾਜਲਪੁਰ ਤੇ ਇਹ ਅਸੀਂ ਉਧਰ ਆਏ ਹੋਏ ਸੀ ਪਿੰਡ ਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗਈ ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਕਰੇ ਤੇ ਉਹ ਇਹਨੂੰ ਘਰੇ ਲੈ ਗਿਆ ਆਪਦੀ ਮੰਮੀ-ਮੰਮੀ ਨਾਲ ਮਿਲਾਇਆ ਸਾਰਿਆਂ ਨਾਲ ਮਿਲਾਇਆ ਫਿਰ ਉਹ ਕਿਤੇ ਇਹਨੂੰ ਛੱਡਣ ਆ ਜਾਂਦੇ ਸੀ ਇੱਥੋਂ ਸਕੂਲ ਆ ਲੈਣੇ ਦੇਖ ਲਿਆ ਉਹਨੂੰ ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਿਰਗ ਵਾਲੇ ਇਹਨੂੰ ਘਰੇ ਲਿਆਏ ਇੱਥੇ ਆਪਣੇ ਸਕੂਲ ਲਿਆਏ ਤੇ ਉਹ ਸਕੂਲ ਜਦੋਂ ਲਿਆਏ ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ ਤੇ ਉਸ ਹਰ ਕਹਿੰਦੇ ਨਹੀਂ ਲੈ ਜਾਣਾ ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਆ ਤੇ ਉਹਨੇ ਕੀ ਕੀਤਾ ਆਪਣੇ ਦੋਸਤਾਂ ਨੂੰ ਫੋਨ ਕਰਤਾ ਉਹ ਕਾਪੇ ਕਿਸੇ ਕੋਲ ਕਾਪੇ ਕਿਸੇ ਕੋਲ ਰਾੜ ਕੀ ਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ ਤੇ ਉਹ ਸਾਰਿਆਂ ਕਹਿਣ ਲੱਗੇ ਵੀ ਅਸੀਂ ਕੁੜੀ ਨੂੰ ਨਹੀਂ ਜਾਣਦੇ ਨਾ ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਹੈ ਸਾਡੀ ਨਹੀਂ ਅਸੀਂ ਭੇਜ ਸਕਦੇ ਉਹਨਾਂ ਨੇ ਧੱਕਾ ਕਰਨ ਲੱਗੇ ਮਾਰਕੁੱਟੀ ਕੋਈ ਗੰਡਾਸਾ ਵਿਖਾਵੇ ਕੋਈ ਕੀ ਕਰੇ ਵੀ ਅਸੀਂ ਕੁੜੀ ਲੈ ਕੇ ਆਣੀ ਆ ਇਹਨਾਂ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ ਪੁਲਿਸ ਆ ਗਈ ਸਾਰੀ ਇੰਨੇ ਨੂੰ ਉਹ ਭੱਜ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਸ ਆਈ ਜਾਂਦੀ ਆ ਤੇ ਉਹ ਭੱਜ ਗਏ ਤੇ ਇੱਥੇ ਕੁੜੀ ਨੂੰ ਬਿਠਾ ਲਿਆ ਸੀ ਉਦੋਂ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਪਰ ਇਹਨਾਂ ਨੇ ਹਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਕਿੰਨੇ ਮੁੰਡੇ ਸੀਗੇ ਜਿਹੜੇ ਆਏ ਇਹ ਜਦੋਂ ਅਸੀਂ ਵੇਖਿਆ ਮੌਕੇ ਤੇ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੇ ਹੱਥ ਵਿੱਚ ਕਿਸੇ ਦੇ ਕੱਪਾ ਸੀ ਕਿਸੇ ਦੇ ਹੱਥ 'ਚ ਰਾਰ ਸੀ ਕਿਸੇ ਦੇ ਗੰਡਾਸਾ ਸੀ ਹੱਥ 'ਚ ਜਿਹੜੇ ਕਿ ਸਾਰਾ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ ਕੁੜੀ ਉਸ ਤੋਂ ਬਾਅਦ ਕੋਈ ਪੁਲਸ ਵਾਲੇ ਨਾਲ ਲੈ ਗਈ ਜਾਂ ਕੋਈ ਪੁਲਸ ਵਾਲਾ ਪੂਲ ਸਾਲਿਆਂ ਜਦੋਂ ਆਏ ਭੱਜ ਚੁੱਕੇ ਸੀ ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ ਜਿਹੜਾ ਉਹਨਾਂ ਨੇ ਉਹਨ ਸਾਰਿਆਂ ਦੀ ਪਛਾਣ ਕੀਤੀ ਇਹ ਮੁੰਡੇ ਆ ਸਾਡੇ ਪਿੰਡ ਦੇ ਹੀ ਹੈਗੇ ਆ ਤੇ ਯਾਦਵਿੰਦਰ ਜਿਹੜਾ ਹੈਗਾ ਮੁੰਡਾ ਇਹ ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ ਇਹ ਸਾਰਾ ਮਾਮਲਾ ਉਹਦੇ ਸਹੀ ਹੋਣਾ ਚਾਹੀਦਾ ਇਹ ਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ ਤੇ ਹੋਣੇ ਚਾਹੀਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹੈ ਹਰਕਤ ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ ਪਰ ਸਾਨੂੰ ਦੱਸੇ ਬਿਨਾ ਵੀ ਇਹ ਕੀ ਕਾਰਨ ਹੋਇਆ ਜਿਹੜਾ ਉਹਨੂੰ ਛੱਡ ਦਿੱਤਾ ਗਿਆ ਹਾਂ ਹਾਂ ਜੀ ਸੁਣੋ ਮੇਰਾ ਨਾਮ ਮੋਹਨ ਸਿੰਘ ਹੈ ਜੀ ਮੈਂ ਐਸਐਮਐਸ ਕਮੇਟੀ ਦਾ ਚੇਅਰਮੈਨ ਹੈ ਸਕੂਲ ਦਾ 14 ਅਗਸਤ ਦੀ ਗੱਲ ਹੈ ਜੀ ਕੋਈ ਕੁੜੀ ਸਕੂਲੇ ਪੜ੍ਹਦੀ ਹੈ ਜੀ ਪਹਿਲਾਂ ਐਪਲੀਕੇਸ਼ਨ ਭੇਜੀ ਸੀ ਉਹਨੇ ਵੀ ਮੈਂ ਸਕੂਲ ਨਹੀਂ ਹੋਣਾ ਬਾਅਦ ਚ ਵੀ ਉਹਨਾਂ ਜੋ ਕੰਮ ਸੀ ਉਹ ਨਹੀਂ ਸੀਕਰ ਕਰੇ ਫਿਰ ਸਕੂਲ ਆ ਗਈ ਸੀਗੀ ਸਕੂਲ ਜਦੋਂ ਰਸਤੇ ਜਾ ਰਹੀ ਸੀ ਤੇ ਕੋਈ ਪਿੰਡ ਦੇ ਮੁੰਡੇ ਨੇ ਵੇਖਿਆ ਵੀ ਉਹ ਥੋੜੀ ਲੇਟ ਸੀ ਤੇ ਕਿਸੇ ਮੁੰਡੇ ਦੇ ਕੋਲ ਖੜੀ ਹੋਈ ਸੀ ਪਹਿਲਾ ਮੁੰਡਾ ਉਹ ਗਾਂ ਟੱਪ ਗਈ ਫਿਰ ਉਹ ਮੁੰਡਾ ਵਾਸ ਮੁੜ ਕੇ ਆ ਗਿਆ ਵੀ ਕੁੜੀ ਕੱਲੀ ਐ ਸਕੂਲ ਦੀ ਕਿਉਂ ਖੜੀ ਹੋਈ ਹੈ ਉਸ ਤੋਂ ਬਾਅਦ ਜੀ ਉਹਨਾਂ ਨੇ ਜਿਹੜੇ ਮੁੰਡੇ ਕੋਲ ਖੜੀ ਸੀ ਉਹਨੇ ਸਕੂਟਰੀ ਤੇ ਬਿਠਾ ਕੇ ਸਕੂਲ ਦੇ ਬੈਕ ਸਾਈਡ ਦੇ ਇੱਕ ਪੁਰਾਣਾ ਜੈਮ ਵਾਲਾ ਕਮਰਾ ਆਈ ਉੱਥੇ ਲੈ ਜਾਂਦਾ ਈ ਕੁੜੀ ਨੂੰ ਕੁੜੀ ਨੂੰ ਉੱਥੇ ਲਿਆਂਦਾ ਤਾਂ ਉਹ ਮੁੰਡੇ ਦੇ ਪਿੱਛਾ ਕਿਤੇ ਪਿੱਛੇ ਆ ਗਈ ਉਹਨੇ ਦੇਖਿਆ ਵੀ ਕੁੜੀ ਨਾਬਾਲਗ ਹੈ ਉਨੇ ਕੁੜੀ ਹੁੰਦੇ ਤੋਂ ਫੜ ਕੇ ਵਾਪਸ ਸਕੂਲੇ ਲੈ ਜਾਂਦੇ ਪਿਛਲੇ ਦਿਨਾਂ ਦੀ ਸਰ ਮਾਸਟਰ ਵੀ ਸੀਗੇ ਪ੍ਰਿੰਸੀਪਲ ਸਾਰੇ ਫੜ ਕੇ ਲੈ ਜਾਂਦੀ ਇਹਨਾਂ ਮੈਨੂੰ ਫੋਨ ਕੀਤਾ ਜੀ ਇਸ ਚੇਅਰਮੈਨ ਸਾਹਿਬ ਸਕੂਲੇ ਆਓ ਜਦੋਂ ਮੈਂ ਸਕੂਲ ਜਾਇਆ ਹੀ ਉਹ ਕਹਿੰਦੇ ਜੀ ਆਹ ਗੱਲਬਾਤ ਹੋਈ ਹੈ ਜੀ ਕੁੜੀ ਐਪਲੀਕੇਸ਼ਨ ਦਿੰਦੀ ਹੋ ਐਪਲੀਕੇਸ਼ਨ ਹੈਗੀ ਸਕੂਲ ਦੇ ਵਿੱਚ ਵੀ ਆਹ ਕੁੜੀ ਨੇ ਆਹ ਹਰਕਤ ਕੀਤੀ ਹੈ ਅਸੀਂ ਕਹੇ ਵੀ ਇਹਨਾਂ ਦੇ ਮਾਪਿਆਂ ਨੂੰ ਸਾਥ ਲਓ ਉਹਦੇ ਮਾਪਿਆਂ ਨੂੰ ਫੋਨ ਲਾਇਆ ਗਈ ਉਹ ਆ ਗਏ ਨੇ ਉਹ ਜਿਹੜਾ ਮੁੰਡਾ ਸੀਗਾ ਜਿਹੜਾ ਕੁੜੀ ਨੂੰ ਲੈ ਕੇ ਗਿਆ ਸੀਗਾ ਜੀ ਉਹਨੇ ਜੀ ਫੋਨ ਕਰਕੇ ਆਪੇ ਕੋਈ 10 15 ਮਿੱਤਰ ਬੇਲੀ ਯਾਰ ਬੇਲੀ ਸੱਤ ਲਈ ਜੀ ਇਕੱਠੇ ਕਰ ਲਏ ਕਰਕੇ ਕਿਸੇ ਕੋਲੇ ਗੰਡਾਸਾ ਸੀ ਕਿਸੇ ਕੋਲੇ ਕਿਰਪਾਨ ਸੀ ਕਿਰਪਾਨ ਤਾਂ ਸੀ ਮੌਜੂਦ ਵੀ ਕੀਤੀ ਜਿਹੜੀ ਥਾਣੇ ਦਿੱਤੀ ਹੈ ਕਬਰ ਵਾਲੀ ਅਸੀਂ ਉਹਨਾਂ ਨੂੰ ਸੱਦ ਕੇ ਉਹਦੇ ਮਾਪਿਓ ਨੂੰ ਅਸੀਂ ਕਿਹਾ ਵੀ ਆਹ ਹਰਕਤ ਕੀਤੀ ਮੁੰਡਾ ਇੱਕ ਮੁੰਡੇ ਨੂੰ ਨਾਲ ਹੋਰ ਲੈ ਕੇ ਨਾਂ ਦੇ ਨਹੀਂ ਪਤਾ ਇੱਕ ਮੁੰਡੇ ਨੂੰ ਨਾਲ ਹੋਰ ਲੈ ਕੇ ਸਕੂਲ ਜਾ ਗਿਆ ਆਂ ਤਾਂ ਮੈਂ ਕੁੜੀ ਨੂੰ ਲੈ ਕੇ ਜਾਣੀ ਹੈ ਸਕੂਲ ਚੋਂ ਪ੍ਰਿੰਸੀਪਲ ਸਰ ਕਹਿਣ ਲੱਗੇ ਵੀ ਕੁੜੀ ਸਾਡੇ ਸਕੂਲ ਦੀ ਹੈ ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੇ ਸਕਦੇ ਜਿੰਨੇ ਚਿਰੋਂ ਦਾ ਮਾਂ ਪਿਓ ਨਹੀਂ ਆਉਂਦਾ ਕੁੜੀ ਦਾ ਅਸੀਂ ਮਾਂ ਤੋਂ ਦੇ ਹਵਾਲੇ ਕੁੜੀ ਕਰਨੀ ਆ ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜਾ ਆ ਉਹ ਮੁੰਡੇ ਨੇ ਕੁੜੀ ਦੀ ਬਾਹ ਫੜ ਲਈ ਜੀ ਗੁਰਬ੍ਰਹਿਮ ਸਰ ਨੇ ਜੀ ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਹ ਚੜਾਈ ਤੇ ਇੱਕ ਜਪੇੜ ਮਾਰਤੀ ਮੁੰਡਾ ਬਾਹਰ ਭੱਜ ਗਿਆ ਬਾਹਰ ਹਥਿਆਰ ਰੱਖੇ ਜੀ ਉਹਨੇ ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ ਵੀਡੀਓ ਵਿੱਚ ਮੈਂ ਵੀ ਹੈਗਾ ਜੀ ਮੁੰਡੇ ਦੀ ਸਿੱਧੀ ਗੰਡਾਸੀ ਕੀਤੀ ਹੋਈ ਹੈ ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣ ਤੁਸੀਂ ਪਾਸੇ ਹੋ ਜਾਓ ਪਰ ਜਿਹੜੇ ਸਰ ਸੀਗੇ ਜੀ ਕਬਰ ਸਰ ਸੀਗੇ ਜੀ ਉਹ ਅੱਗੇ ਹੋ ਗਏ ਸ਼ਵਾਰ ਸੀਗੇ ਜੀ ਇੱਕ ਮੁੰਡਾ ਬਿਜਲੀ ਵਾਲਾ ਇਹ ਵੀ ਮੌਜੂਦ ਸੀ ਉਦੋਂ ਇਹ ਵੀ ਕਮੇਟੀ ਦੇ ਮੈਂਬਰ ਨੇ ਹੀ ਇਹ ਇਹ ਵੀ ਅੱਗੇ ਹੋ ਗਏ ਸੀ ਕਿ ਵੀ ਗੁਰਵ੍ਰਾਮ ਦੇ ਕਿੱਡਾ ਸੀ ਕਿਵੇਂ ਮਾਰੇਗਾ ਆ ਤਾਂ ਮੈਂ ਮਾਰੂੰਗਾ ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਉਹ ਨਾਲ ਵਾਲਾ ਮੁੰਡਾ ਵੀ ਉਹਦੇ ਕੋਲ ਕਿਰਪਾਨ ਸੀਗੀ ਜੀ ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ ਉਸ 55 ਮਿੰਟਾਂ ਚ ਪੁਲਿਸ ਇੱਥੇ ਆ ਗਈ ਹੈ ਪਰ ਇਹਨਾਂ ਨੂੰ ਭੱਜ ਜੁਕੇ ਸੀ ਇਥੋਂ ਉਹ ਆਪ ਆਪਣੇ ਘਰਾਂ ਨੂੰ ਗਏ ਚਲੇ ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ ਸਾਡੇ ਗੰਡਾਸੀ ਮਾਰਦੇ ਲੱਗੇ ਸੀ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ ਇਸ ਲਈ ਸਾਰਾ ਪਿੰਡ ਇਕੱਠਾ ਹੋਇਆ ਇਸਰਾਮਾ ਬੋਦਲਾ ਵੀ ਕੀ ਗੱਲ ਵੀ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂ ਉਹਨਾਂ ਮਾਫੀ ਕਿਉਂ ਨਹੀਂ ਮੰਗੀ ਜੀ ਇਸ ਲਈ ਸਾਰਾ ਅੱਜ ਪਿੰਡ ਇਕੱਠਾ ਹੋਇਆ